ਨਾ ਮੈਂ ਕਿਹੜੀ ਯੂਨੀਅਨ ਹਰਜੀਤ ਸਿੰਘ ਮੇਰਾ ਨਾਮ ਜੀ ਇਕਾਈ ਦਾ ਪ੍ਰਧਾਨ ਕੋਟਕਪੂਰਾ ਭਾਰਤੀ ਕਿਸਾਨ ਯੂਨੀਅਨ ਦੇ ਅਗਰਾਹਾਾਂ ਜੀ ਕੀ ਕਹਿਣਾ ਚਾਹੁੰਦਾ ਹੈ ਕਿ ਨਹਿਰਾ ਤੇ ਖੜਿਆ ਨਹਿਰਾ ਦਾ ਕੀ ਆ ਬਿਨਾ ਵਜ੍ਹਾ ਤੋਂ ਸਾਨੂੰ ਇਹ ਤੰਗ ਪਰੇਸ਼ਾਨ ਕਰ ਰਹੇ ਆ ਠੀਕ ਆ ਅਸੀਂ ਆਪਦੇ ਦਿੱਤੇ ਹੋਏ ਪ੍ਰੋਗਰਾਮਸਾਲ ਜਾਣਾ ਇਹਨਾਂ ਨੂੰ ਪਤਾ ਵੀ ਅਸੀਂ ਕਿੱਥੇ ਜਾਣਾ ਫੇਰ ਵੀ ਵਾਰ-ਵਾਰ ਸਾਨੂੰ ਪੁੱਛਦੇ ਆ ਸਾਨੂੰ ਤੰਗ ਕਰਦੇ ਆ ਅਸੀਂ ਇਹ ਇਹਨਾਂ ਨਾਲ ਗੱਲ ਕਰ ਵੀ ਇਸ ਸਾਲ ਅੱਗੇ ਪ੍ਰੋਗਰਾਮ ਆ ਸਾਨੂੰ ਜਾਣ ਦਿਓ ਅਸੀਂ ਇੱਕ ਇਕੱਠ ਕੀਤਾ ਹੋਇਆ ਯੂਨੀਅਨ ਦਾ ਅਗਰਾਹਾਾਂ ਦਾ ਉੱਥੇ ਪਹੁੰਚਣਾ ਮਾਇਸਰ ਖਾਨ ਨੇ ਇਹਦਾ ਮਸਲਾ ਸਾਨੂੰ ਅੱਗੇ ਜਾ ਕੇ ਪਤਾ ਲੱਗੂਗਾ ਜੀ ਇਹ ਕਹਿੰਦੇ ਸਾਨੂੰ ਕਾਲ ਆਈ ਆ ਕਾਲ ਅਨਸਾਰ ਚੱਲੇ ਆ ਕਿਉਂਕਿ ਔਨ ਟਾਈਮ ਪ੍ਰੋਗਰਾਮ ਬਣਿਆ ਕੋਈ ਅਸੀਂ ਕੋਲਕਪੂਰੇ ਤੋਂ ਆਏ ਆ ਜੀ ਹੁਣ ਕੀ ਕਹਿ ਰਹੇ ਆ ਪੁਲਿਸ ਕਹਿੰਦੀ ਪੁਲਿਸ ਕਹਿੰਦੇ 10 ਮਿੰਟ ਸਾਨੂੰ ਦੇ ਦਿਓ 10 ਮਿੰਟਾਂ ਬਾਅਦ ਸਾਨੂੰ ਦੱਸ ਦਿੰਦੇ ਆ ਕਿਹੜੀ ਜਗ੍ਹਾ ਤੇ ਰੋਕਿਆ ਤੁਹਾਨੂੰ ਅੱਜ ਇੱਥੇ ਆ ਸਾਨੂੰ ਨਹਿਰਾਂ ਦੇ ਉੱਪਰ ਰੋਕਿਆ ਹੋਇਆ ਜੀ ਬਰਛੰਡੇ ਕਿੰਨੇ ਤੋਂ ਵਰਕਰ ਸਾਲੇ ਕੋਲੇ 10-12 ਵਰਕਰ ਹੈਗੇ ਆ ਜੀ ਨਹੀਂ ਅਸੀਂ ਸਾਡਾ ਲਾਅ ਐਂਡ ਆਰਡਰ ਦੇ ਮੱਦੇ ਨਜ਼ਰ ਰੱਖਦੇ ਹੋਏ ਥਾ ਸ਼ਹਿਰ ਚ ਅਸੀਂ ਵਕ ਵਕ ਥਾਵਾਂ ਤੇ ਨਾਕਾਬੰਦੀਆਂ ਕੀਤੀਆਂ ਜਿੱਦੇ ਰੂਟੀਨ ਚ ਅਸੀਂ ਗੱਡੀਆਂ ਚੈੱਕ ਕਰ ਰਹੇ ਹਾਂ ਅਸੀਂ ਇੱਕ ਗੱਡੀ ਵੀ ਰੋਕੀ ਸੀ ਜਦੇ ਡਾਕੂਮੈਂਟ ਵਗੈਰਾ ਇਹਨਾਂ ਨੂੰ ਕਿਹਾ ਵੀ ਡਾਕੂਮੈਂਟ ਦਿਖਾਓ ਇਹਨਾਂ ਕੋਲੇ ਕਿਸੇ ਕੋਲ ਲਾਇਸੈਂਸ ਹੈ ਨਹੀਂਗਾ ਤੇ ਕਿਸੇ ਕੋਲ ਗੱਡੀ ਦਾ ਕੋਈ ਵੀ ਕਾਗਜ਼ ਨਹੀਂ ਅਸੀਂ ਉਸ ਸੰਬੰਧੀ ਵੈਰੀਫਿਕੇਸ਼ਨ ਕਰ ਰਹੇ ਹਾਂ ਜੀ ਇਹਨਾਂ ਨੂੰ ਕਹਿ ਰਹੇ ਸਾਨੂੰ ਜਾਣ ਕੇ ਜੋਖੇ ਆ ਰਹੇ ਨਹੀਂ ਦੇਖੋ ਮੈਂ ਤਾਂ ਤੁਸੀਂ ਮੀਡੀਆ ਵੀ ਸਾਹਮਣੇ ਹੈਗਾ ਜੇ ਇੱਕ ਵੀ ਡਾਕੂਮੈਂਟ ਕੋਈ ਗੱਡੀ ਦਾ ਵਿਖਾ ਦੇ ਨਾ ਕਿਸੇ ਕੋਲ ਆਰਸੀ ਹੈ ਨਾ ਲਾਇਸੈਂਸ ਹੈ ਜੀ ਨਾ ਪੋਲੂਸ਼ਨ ਹੈ ਇੱਕ ਵੀ ਡਾਕੂਮੈਂਟ ਗੱਡੀ ਦਾ ਹੈ ਨਹੀਂਗਾ ਜੀ ਅਸੀਂ ਉਸ ਸੰਬੰਧੀ ਵੈਰੀਫਿ